ਲੈ ਵੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਮੈਂ ਯਾਰ ਉਧਰ ਲੀਰ ਲੂਰ ਮਾਰੀ ਆ ਟਰੈਕਟਰ ਦੇ, ਵਲੌਗ ਬਣਾਉਣਾ ਭੁੱਲ ਗਿਆ ਤਾ ਵੀ ਮੈਂ ਵਲੌਗ ਵੀ ਬਣਾਵਾਂ। ਤੇ ਜੋੜ ਲਈ ਟਰੈਲੀ ਬਈ, ਤੇ ਜੜੈਲੀ ਟਰੈਲੀ, ਟਰੈਲੀ ਜੋੜ ਲਈ, ਤਿਆਰ ਤੁਰ ਹੋ ਗਏ, ਨਹਾ ਨੂਹ ਲਏ, ਰੋਟੀ ਰਹਿ ਗਈ ਖਾਣੀ। ਇੱਕ ਭੰਗੂ ਨੂੰ ਦੇਖ ਰਿਹਾ, ਭੰਗੂ ਨੂੰ ਆ ਜਾਣ ਦੇ, ਫਿਰ ਚੱਲਾਂਗੇ। ਇੱਕ ਆਹ ਦੇਖੋ ਜੀ, ਹਾਂ ਪੁੱਤ, ਕਿੱਥੇ? ਉਹ ਲੈ ਵੀ ਚੜ੍ਹਾ ਦੇ ਉੱਪਰ, ਉਰੇ ਬਿਠਾ ਦੇ ਮਗਰਾੜ ਦੇ। ਤੇ ਆਪਣਾ ਜਾ ਰਹੇ ਆ, ਬਸ ਤੁਰਦੇ ਆ, 15-20 ਮਿੰਟ ਤੱਕ ਤੁਰਦੇ ਆ ਬਈ ਰਾਜਪੁਰੇ ਨੂੰ। ਤੇ ਦਿਖਾਉਂਦੇ ਆ ਮੰਡੀ ਮਾ ਕੀ ਹਾਲਾਤ ਆ, ਕਿਸ ਤਰ੍ਹਾਂ ਫਸਲ ਆ ਰਹੀ ਹੈ, ਕਿਹੜੀ ਕਿਹੜੀ ਫਸਲ ਆ ਰਹੀ ਹੈ। ਬਹੁਤ ਬੜੀ ਮੰਡੀ ਹੈ ਵੀ ਰਾਜਪੁਰੇ ਕੀ, ਉੱਥੇ ਤੋਂ ਆਈ ਹੋ ਜਹਾ, ਜਿਵੇਂ ਹੁਣ ਤੂੜੀ ਹੋ ਗਿਆ, ਸਰੋਂ ਹੋ ਗਈ, ਹੋਰ ਉੱਥੇ ਨਹੀਂ, ਉੱਥੇ ਤੋਂ ਚਲੀ ਜਹਾ ਕੰਮ 12 ਮਹੀਨੇ 30 ਦਿਨ। ਤੇ ਚਲੋ ਵੀ ਕੱਢੀਏ ਬਾਹਰ ਟਰੈਲੀ ਤੇ ਇਹਨੇ ਸਾਈਡ ਮਾ ਖੜਾਉਂਦੇ ਆ ਬਾਹਰ ਲਾ ਕੇ। ਤਾਜ ਚਲਾ ਰਿਹਾ ਬਈ ਟਰੈਕਟਰ। ਮੋੜ ਦੇ, ਮੋੜ। ਮੋੜ, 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 ਮੋੜ। ਆ ਦੇਖੋ ਮੋੜ, ਆ, ਮੋੜ, ਮੋੜ, ਮੋੜ। ਐ ਨੂੰ। ਐ ਨੂੰ ਮੋੜ, ਐ ਨੂੰ। ਐ ਨੂੰ। ਚਲਾਵਾ ਬਈ ਤਾਜ ਵੀ। ਆ ਠੀਕ ਆ ਬਾਜ, ਬਾਏ। ਲੈ ਵੀ ਮਿੱਤਰੋ, ਲੈ ਕੇ ਰੱਬ ਦਾ ਨਾਮ ਕਰੀਏ ਸ਼ੁਰੂ। ਤੇ ਬਾਦਸ਼ਾਹ ਲੈ ਮਾਰੀਏ ਸਲਫ, ਚੱਲੀਏ ਫਿਰ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀਂ। ਚਲੋ ਵੀ ਚੱਲੀਏ ਰਾਜਪੁਰੇ ਨੂੰ। ਲੈ ਵੀ ਨੂਰ ਖੇੜੀਆਂ ਚੌਂਕ ਪਾ ਖੜੇ ਆ, ਭੰਗੂ ਨੂੰ ਉਡੀਕ ਰਹੇ ਆ। ਭੰਗੂ ਦੇਖਣੇ ਕਦ ਆਵੇਗਾ। ਉਹਨੂੰ ਅੱਧਾ ਘੰਟਾ ਕਹਿ ਰਿਹਾ ਤਾ, 2 ਘੰਟੇ ਲਾਤੇ, ਡੇਢ ਕਹਿੰਦਾ ਅੱਧੇ ਘੰਟੇ ਬਣਾ, ਡੇਢ ਘੰਟਾ ਹੋ ਗਿਆ। ਲੈ ਵੀ ਮਿੱਤਰੋ, ਆ ਗਿਆ ਭੰਗੂ। ਓਏ ਸਤਿ ਸ੍ਰੀ ਅਕਾਲ ਕਰ। ਲੈ ਵੀ ਪਹੁੰਚ ਗਿਆ, ਘੰਟੇ ਲੇਟ ਕਰਾਤਾ, ਘੰਟਾ ਤੇਰੇ ਕਰਕੇ ਇਹਨਾਂ ਨੂੰ। ਚਲੋ ਮਿਲਦੇ ਜੀ ਮੇਰਾ ਰਸਤਾ ਰਾਜਪੁਰੇ ਹੀ ਜਾ ਕੇ ਮੰਡੀ ਮਾ।
ਜਾਂਦਾ ਜੱਟਾਂ ਦਾ ਜਹਾਜ਼, ਕੋਈ ਪਰਚੀ ਨਹੀਂ। ਆ ਟੋਲ ਪਾਇਆ ਜਾ ਬਈ ਧਰੇੜੀ ਜੱਟਾਂ ਵਾਲਾ। ਸਾਰੇ ਫੌਜੀਆਂ ਦਾ ਟੈਂਕ ਜਾ ਰਹੇ ਆ ਬਈ, ਫੌਜੀਆਂ ਦਾ ਕਾਫਲਾ ਵੀ ਜਾ ਰਿਹਾ ਗੈਲ ਗੈਲ। ਲੈ ਵੀ ਮਿੱਤਰੋ, ਰਾਜਪੁਰੇ ਵਾਲਾ ਪੁਲ ਪਾਰ ਕਰਕੇ ਬਾਈਪਾਸ ਵਾਲਾ ਹੋ ਗਏ ਐਂਟਰ ਰਾਜਪੁਰੇ ਮਾ। ਚਲਾਂ ਫਿਰ ਮੰਡੀ ਕੇ ਅੰਦਰ। ਲੈ ਵੀ ਮਿੱਤਰੋ, ਐਂਟਰ ਕਰਕੇ ਮੰਡੀ ਮਾ, ਅਨਾਜ ਮੰਡੀ ਰਾਜਪੁਰਾ। ਲੈ ਵੀ ਮਿੱਤਰੋ, ਆ ਗਏ ਮੰਡੀ ਮਾ। ਸੇਠ ਜੀ ਆਵੇਂਗੇ, ਬੁਲਾਵੇਂਗੇ ਬਾਣੀ ਨੂੰ, ਰਿਸ਼ਤੇਦਾਰ ਆੜ੍ਹਤੀ ਆ ਬਈ ਉਹ। ਤੇ ਦੇਖਦੇ ਆ ਕਿ ਬੋਲੀ ਬੁਲੀ ਲਗਾਵਾ ਕਿਤਨਾ ਬਈ, ਉਹਨੂੰ ਕਹਿੰਦੇ ਦੱਬ ਕੇ ਲੈਣੀ ਆ ਬੋਲੀ, ਕਿਤੇ ਦਬੀ ਜਾਵੇ। ਬਈ ਮੰਡੀ ਮਾ ਝੂਟੇ ਦੇਣੇ ਵਾਲੇ ਵੀ ਆਏ ਵੇ ਆ। ਇਹ ਉਧਰ ਜਾਗਰਨ ਹੋ ਰਿਹਾ, ਜਗਰਾਤਾ ਕੁਛ। ਇਹ ਤਾਰੇਂਗੇ ਬਈ ਉਰੇ, ਇੱਕ ਮਿੰਟ, ਇਹ ਤਾਰੇਂਗੇ ਉਰੇ, ਸਾਫ਼ ਕਰ ਰਹੇ ਆ ਬੰਦੇ ਤੌੜੀਆ। ਉਹ ਖੜਿਆ ਆਪਣਾ ਟਰੈਕਟਰ ਟਰਾਲੀ। ਲੈ, ਲੈ ਲੈ ਫਿਰ। ਇਸ ਨੂੰ ਦੇ ਦੇ ਝੂਟੇ। ਲੈ ਲੇਗਾ? ਓਏ ਦੇ ਲੇਗਾ, ਦੇਖਾ ਦਬਦਾ ਨਹੀਂ। ਓ ਤੇਰਾ ਸਿਰ ਵੱਜੇਗਾ ਬਈ। ਲੈ ਵੀ ਮਿੱਤਰੋ, ਲੱਗੇ ਤਾਰਨ ਟਰਾਲੀ, ਲਾਤੀ ਬੈਕ ਤੇ ਲੱਗੀ ਢੇਰੀ।
ਟਾਕੀ ਵੀ ਖੋਲ ਲਈ। ਟਾਕੀ ਨੂੰ ਵੀ ਲੱਗ ਗਿਆ ਤਾਰਨਾ, ਉਹ ਪਿੱਛੇ ਡਾਲੇ 'ਤੇ ਤਾਰ ਲਿਆ। ਲੈ ਵੀ ਭਾਵੇਂ ਜਵਾਕਾਂ ਨੂੰ ਕੇ ਖੇਡ ਮਿਲ ਗਿਆ ਉਹ। ਏ ਖੰਡਾ ਨਾ ਕੁੜੀ, ਬਹੁਤ ਦੂਰ ਜਾ ਰਿਹਾ, ਖੰਡ ਰਿਹਾ। ਗਾਹ ਪਾ ਰਹੇ ਯਾਰ। ਅੰਕਲ, ਅੰਕਲ। ਓਏ, ਕੱਪੜਾ ਬੜਾ ਖਰਾਬ ਰਿਹਾ, ਚਲੋ, ਸਾਲਾ ਲਾਵਾਂਗਾ ਡੰਗਾ। ਵੀ ਸੁੱਕਣਾ ਪਾ ਤਿਆ, ਬੋਲੀ ਕਿਹੜਾ ਸ਼ਾਮ ਨੂੰ ਹੋਏਗੀ। ਨਾਨੂ ਥੱਕ ਗਿਆ, ਬਹਿ ਗਿਆ ਟਰੈਕਟਰ ਪਾ, ਫੋਟੋ ਖਿੱਚਣਾ ਬੜੀ ਘੈਂਟ ਆ ਰਹੀ ਨਾ ਨਾਨੂ। ਟਰਾਲੀ ਟਰੈਕਟਰ ਲਾ ਤੇ ਸਾਈਡ ਮਾ। ਤੇ ਦੇਖੋ ਸ਼ਾਮ ਹਨੇਰਾ ਤਾਂ ਹੋਏ ਜਾਏਗਾ ਬਾਈ ਪਿੰਡ ਪਹੁੰਚਦਿਆਂ ਨੂੰ। ਰਾਜਪੁਰੇ ਕੀ ਮੰਡੀ ਵੀ ਬਹੁਤ ਬੜੀ ਆ, ਹੈ ਨਾ ਨੂੰ, ਹੈ ਨਾ ਬੜੀ? ਆ ਦੇਖੋ ਬਈ, ਤੁਹਾਨੂੰ ਦਿਖਾਦੇ ਆ ਇਹਨਾਂ ਨੂੰ ਹੋਰ ਨੂੰ। ਇਹ ਹੈ ਘੁੰਮ ਕੇ, ਮੈਂ ਕਹਿੰਦਾ ਪਤਾ ਨਹੀਂ ਕਿੰਨੇ ਕਿੱਲੇ ਹੋਣੇ। ਉਹ ਸ਼ੈੱਡ ਜੇ ਦੇ ਵੀ ਅੱਗੇ ਨੂੰ, ਉਹ ਜਿੱਥੇ ਬਿਲਡਿੰਗਾਂ ਜਿਹੀ ਦਿਖ ਰਿਹਾ, ਘੁੰਮ ਕੇ, ਉਹ ਸਾਰਾ ਘੁੰਮ ਕੇ। ਇਹ ਇੱਧਰ ਨੂੰ ਦੇਖੋ, ਬਹੁਤ ਬੜੀ ਮੰਡੀ ਆ। ਹਜੇ ਤਾਂ ਉੱਧਰ ਵੀ ਹੈ, ਇਹਦੇ ਪਰਲੀ ਸਾਈਡ ਵੀ ਸ਼ੈੱਡ ਤੇ। ਲੈ ਵੀ ਮਿੱਤਰੋ, ਆ ਬਿਸਕੁਟ ਚਾਹ ਆੜ੍ਹਤੀ ਨੇ ਭੇਜਤੀ। ਟਰੈਕਟਰ ਕੀ ਬੰਪਰ ਬਾਈ ਬੈਠ ਗਿਆ, ਚਾਹ ਅਰ ਬਿਸਕੁਟ ਖਾ ਰਹੇ ਆ, ਚਾਹ ਪੀ ਰਹੇ ਆ। ਚੱਲ ਘੰਟੇ ਬਾਅਦ ਭੇਜੀ, ਪਰ ਚੱਲ ਭੇਜ ਤਾਂ ਦਈ। ਲੈ ਵੀ ਮਿੱਤਰੋ, 2 ਵੱਜ ਗਏ, 1:45 ਹੋਣੇ ਵਾਲੇ ਹੋ ਗਏ, ਬੈਠੇ ਆ ਤੇ ਭੰਗੂ ਸਾਹਿਬ ਵੀ ਬੈਠਿਆ, ਮੂੰਹ ਕਿਸ ਤਰ੍ਹਾਂ ਕਰਾ ਰਿਹਾ, ਮਾੜਾ ਮੋਟਾ ਹੱਸ ਹੁੱਸ ਲੈ। ਤੇ ਇਹ ਉੱਧਰ ਤੌੜੀਆ ਪਿਆ ਆਪਣਾ, ਚਲੋ ਦੇਖਦੇ ਹਾਂ ਹੁਣ ਤਾਂ ਜੀ ਸਿੱਧਾ ਬੋਲੀ ਕੇ ਟਾਈਮ ਵਲੌਗ ਕਰੇਂਗੇ ਸ਼ੁਰੂ, ਦਿਖਾਵੇਂਗੇ ਕਿਸ ਤਰ੍ਹਾਂ ਬੋਲੀ ਹੋਵਾ, ਕਿਆ ਰੇਟ ਲੱਗਿਆ। ਤੇ ਹੁਣ ਚਲ ਉਰੇ ਕੇ ਆੜ੍ਹਤੀਆਂ ਕੀ ਇੱਕ ਹੋਰ ਗੱਲ ਵਧੀਆ ਬਈ, ਰਾਜਪੁਰੇ ਕੀ ਵੀ ਰੋਟੀ ਵੀ ਨਾ ਖਿਲਾਵਾਂ ਦੁਪਹਿਰੇ ਕੀ। ਆਪਣੇ ਕੋਈ ਨਹੀਂ ਪੁੱਛਦਾ ਹੈ, ਪਰ ਪਟਿਆਲਾ ਹੈ, ਸਨੌਰੀ ਅੱਡਾ ਸਬਜ਼ੀ ਮੰਡੀ ਹੈ ਜੀ ਮ੍ਹਾਰੀ, ਕੋਈ ਨਹੀਂ ਪੁੱਛਦਾ, ਨਾ ਚਾਹ ਵੀ ਨਹੀਂ ਪਿਲਾਉਂਦੇ ਮ੍ਹਾਰੇ ਤੋਂ ਆੜ੍ਹਤੀਏ, ਇਹੋ ਜਿਹੇ ਨਖਿੱਧ ਆੜ੍ਹਤੀਏ ਆ। ਔਰ ਤੇ ਐਨ ਪੂਰੀ ਸੇਵਾ ਕਰਾਂ। ਲੈ ਵੀ ਸ਼ੋਭਾ ਯਾਤਰਾ ਪਤਾ ਨਹੀਂ ਕੀ ਕੱਢ ਰਿਹਾ ਉਰੇ, ਨੱਚ ਰਹੇ ਆ, ਨੱਚਦੇ ਜਾ ਰਹੇ ਆ ਬਾਈ। ਲੈ ਵੀ ਮਿੱਤਰੋ, ਆ ਗਈ ਰੋਟੀ, ਆੜ੍ਹਤੀ ਨੇ ਮੰਗਾਈ ਹੈ ਬਾਈ, ਛਕ ਰਹੇ ਆ ਪ੍ਰਸ਼ਾਦੇ। ਮਿਕਸ ਵੈਜ ਆ, ਸੁੱਕੀ ਸਬਜ਼ੀ ਵਧੀਆ ਨਾ, ਨਾਲੇ ਪਾਣੀ ਖਾਣੀ ਖੂਣੀ ਸੌਖੀ ਹੈ, ਡੁੱਲਦੀ ਡਲਦੀ ਨਹੀਂ ਹੈ। ਲੈ ਵੀ ਛਕ ਲਈਏ ਪ੍ਰਸ਼ਾਦੇ। ਮਿੱਤਰੋ, ਲਵੇ ਨਾ ਮੂਰਤੀ ਵਿਸਰਜਨ ਹੋਣਾ ਸਰਸਵਤੀ ਮਾਤਾ ਦਾ, ਚੱਲ ਰਿਹਾ ਜੀ ਕੋਈ ਉਹ। ਤੇ ਆ ਜਵਾਕ ਨਾ ਉਰੇ ਇਕੱਠੇ ਹੋਏ, ਲੰਗਰ ਚੱਲ ਰਿਹਾ, ਇਹ ਤੌੜੀਆਂ ਵੜ ਵੜ ਕੇ ਆ ਦੇਖੋ ਪੈਰਾਂ ਗਲੇ ਲੈ ਲੈ। ਘੰਟਾ ਹੋ ਗਿਆ, ਮਤਲਬ ਕਿ ਬੱਧੇ ਹੋਏ ਜਿੱਦ ਜਦ ਕੇ ਆਏ ਹਾਂ, ਮੈਨੂੰ ਭਜਾਂਦੇ ਨੂੰ ਵੀ ਭਾਜੋ ਭੈਣ ਖਿੰਡਾ ਰਿਆਂ ਦਾਣੇ ਵਿੱਚ ਨੂੰ ਲੰਘਿਆ ਉਹਦੇ, ਕੋਈ ਪ੍ਰੋਬਲਮ ਨਹੀਂ। ਜਵਾਕ ਛੋਟੇ ਛੋਟੇ ਆ ਕੇ ਵਿੱਚ ਲੱਤਾਂ ਮਾਰੇਂਗੇ, ਧੀਸ ਲੇਂਗੇ, ਜਿਵੇਂ ਆਹ ਗੋਲ ਗੋਲ ਜੀ ਹਵਾ ਡਲੀਆਂ ਜੀ ਵਾਂਗ। ਤੇ ਉਰੇ ਹੀ ਕੁਰਸੀ ਡਾਹੀ ਵੀ ਆ ਮਨੇ ਲਾ ਕੇ ਬਸ ਫਿਰ। ਅਸੀਂ ਇੱਧਰ ਉੱਧਰ ਵੀ ਨਹੀਂ ਜਾ ਰਹੇ, ਜੇ ਅਸੀਂ ਇੱਧਰ ਉੱਧਰ ਵਗ ਜਾਂ ਬਾਈ, ਜਦੇ ਵੜ ਜਾਏਂਗੇ 15-20 ਜਣੇ ਜਵਾਕ ਜੇ ਬਰੀ ਛੋਟੇ ਛੋਟੇ ਮਰੇ ਮਰੇ ਜੇ ਬਈਆਂ ਜੇ ਤੇ ਆਪਣਾ ਖਿੰਡਾਣ ਲੱਗ ਜਾਏਂਗੇ। ਬਾਈ ਕੇ ਉਹਨਾਂ ਦੀ ਰੀਤ ਹੈ ਲੈ, ਘੜੇ ਕੁੜੀਆਂ ਕੇ ਸਿਰ ਪਾ ਘੜੇ ਬਸ ਲਾਈਨ ਵਾਲਾ।
4550 ਜੀ, 4550 ਜੀ। ਪੱਖਾ ਲੱਗਣਾ ਇਹਨੂੰ? ਦੋ ਪੱਖਿਆਂ ਦੀ ਤਕਰੀਬਨ ਕਰਕੇ ਰੱਖੋ, ਦੋ ਪੱਖੇ ਲਾ। ਦੋ ਪੱਖੇ। ਇਹ ਲਓ, 5 ਰੁਪਏ ਉੱਪਰ ਕਹਿ ਲਓ। 51 ਜੀ।
ਆਏ ਮਿੱਤਰੋ, ਹੋ ਗਈ ਬੋਲੀ, 5100 ਦਾ ਵਿਕਿਆ। ਚੱਲ ਠੀਕ ਆ, ਕਰ ਰਹੇ ਆ ਇਕੱਠਾ ਜੀ। ਤੇ ਲਾਵੇਂ ਪੱਖਾ। ਲੈ ਵੀ ਮਿੱਤਰੋ, ਲੱਗ ਰਿਹਾ ਪੱਖਾ ਤੌੜੀਏ ਨੂੰ, ਪੂਰਾ ਸਾਫ਼।
ਲੈ ਵੀ ਮਿੱਤਰੋ, ਇਹ ਵੀ ਲੱਗਣ ਲੱਗਾ ਕੰਡਾ, ਲੱਗ ਰਿਹਾ ਕੰਡਾ। ਟਰੈਕਟਰ ਕੀ ਲਾਈਟ ਬਲ ਰਹੀ ਆ ਵੀ ਇੱਧਰ ਲਾਈਟਾਂ ਖਰਾਬ ਹੋ ਗਈਆਂ ਮੰਡੀ ਦੀਆਂ, ਉਹ ਪਰਾਂ ਬਲ ਰਹੀਆਂ, ਇੱਧਰ ਲਾਈਟ ਖਰਾਬ ਆ, ਲਾਈਨ ਲੂਨ ਟਰਾਂਸਫਾਰਮਰ ਖਰਾਬ ਆ। ਲੈ ਮਿੱਤਰੋ, ਨਿਕਲ ਗਏ ਮੰਡੀ ਮਾ ਤੇ ਵੇਚ ਤੇ ਤੌੜੀਆ। ਵਧੀਆ ਰਿਹਾ ਝਾੜ ਬਈ, ਵਧੀਆ ਬਸ। ਚਲੋ ਠੀਕ ਆ, ਜੋ ਪੱਲੇ ਪੈ ਗਿਆ ਵਧੀਆ ਬਾਈ। ਚਲੋ ਲੱਗ ਜਾ ਘੰਟਾ ਘਰਾਂ ਜਾਂਦੇ ਨੂੰ, ਚੱਲੀਏ ਵੀ ਫਿਰ। ਲਾਈਟਾਂ ਖੜ ਗਈਆਂ ਬਈ ਐਂਡ ਆਹ ਫਿਰ ਉਹ ਲਾਈਆਂ ਦੂਈ ਲਾਈਟਾਂ ਵਾਲੀਆਂ ਉੱਪਰ ਦੀ ਚਲਾ। ਇੱਕ ਨਾ ਜ਼ਰੂਰ ਉਹ ਆ ਵੀ ਦੂਈ ਲਾਈਟ ਜ਼ਰੂਰ ਰੱਖੋ ਇੱਕ ਐਮਰਜੈਂਸੀ, ਮਤਲਬ ਕਹਿਣਾ ਜੇ ਮੁਰਲੀ ਖੜਦੀ ਆ, ਚੱਲ ਜਾਂਦੀ ਆ ਬਿਜਲੀ। ਇਹ ਚੱਲ ਗਈ, ਹੁਣ ਮੁਰਲੀਆਂ ਖੜ ਗਈਆਂ ਲਾਈਟਾਂ, ਪਤਾ ਨਹੀਂ ਕੀ ਹੋਇਆ। ਪਹਿਲਾਂ ਮੱਚ ਰਹੀ ਦੀਆਂ ਜਾਂ ਖੜਾ ਦਾ ਟਰੈਕਟਰ। ਹੈਂ? ਨਾ ਨਾ, ਐ ਤਾਂ ਕੀ ਹੁੰਦਾ, ਚਲ ਐ ਬਚਾ ਕੇ ਲੈਣੀ। ਲਓ ਵੀ ਮਿੱਤਰੋ, ਲਾ ਦੀ ਟਰੈਲੀ ਅੰਦਰ ਤੇ ਲਾ ਰਹੇ ਹੁਣ ਟਰੈਕਟਰ ਬੈਕ ਸੈੱਟ ਕਰਕੇ। ਉਹ ਖੜਾ ਤੀ ਟਰੈਲੀ। ਉਹ ਪਰਾਂ ਕਰ ਮੋਟਰਸਾਈਕਲ। ਲਾ ਰਹੇ ਆ ਵੀ ਅੰਦਰ। ਲਵੀ ਕਰ ਰਿਹਾ ਮੋਟਰਸਾਈਕਲ ਪਰਾਂ। ਸ਼ੈੱਡ ਥੱਲੇ ਲਾ ਦੇਂਗੇ ਬਈ, ਉਸ ਤੇ ਵਧੀਆ ਰਹਾ।